D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਰਾਣਾ ਗੁਰਜੀਤ ਜੋ ਕਿ ਕਾਂਗਰਸ ਦੇ ਵਿਧਾਇਕ ਨੇ ਤੇ ਉਹਨਾਂ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਸੀ ਵੀ ਜਿਹੜੇ ਕਿਸਾਨ ਬਰਸਾਤੀ ਮੱਕੀ ਬੀਜਣਗੇ, ਮੈਂ MSP ਦੇ ਉੱਤੇ ਉਹਨਾਂ ਦੀ ਮੱਕੀ ਬੀਜਾਂਗਾ। ਅੱਜ ਰਾਣਾ ਗੁਰਜੀਤ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਰਾਣਾ ਗੁਰਜੀਤ ਨੇ ਡਾਟਾ ਮੰਗਿਆ ਸਰਕਾਰ ਤੋਂ। ਉਹਨਾਂ ਦਾ ਕਹਿਣਾ ਹੈ ਕਿ ਮੇਰੇ ਕੋਲ ਤਾਂ ਡਾਟਾ ਹੈਗਾ, ਪਰ ਜਿਹੜੇ ਕਿਸਾਨਾਂ ਨੇ ਤੁਹਾਡੇ ਥਰੂ ਮੱਕੀ ਬੀਜੀ ਹੈ ਜਾਂ ਤੁਹਾਡੇ ਧਿਆਨ ਦੇ ਵਿੱਚ ਨੇ, ਤੁਸੀਂ ਮੈਨੂੰ ਡਾਟਾ ਦੇ ਦਿਓ ਤੇ ਉਹਨਾਂ ਵੱਲੋਂ ਇੱਕ ਨੰਬਰ ਵੀ ਜਾਰੀ ਕੀਤਾ ਗਿਆ।
ਤੁਸੀਂ ਇੱਥੇ ਆਏ ਹੋ ਤੇ ਅਹਿਮ ਮੁੱਦਾ ਆ। ਮੈਂ ਇੱਕ
ਐਲਾਨ ਕੀਤਾ ਸੀਗਾ ਕਿ ਬਰਸਾਤੀ ਮੱਕੀ ਜਿਹੜਾ ਬੰਦਾ ਬੀਜੇਗਾ, ਮੈਂ MSP ਤੇ ਉਹਦੀ ਮੱਕੀ ਖਰੀਦਾਂਗਾ। ਮੱਕੀ ਪੱਕ ਗਈ ਆ। ਮੈਂ ਪਿਛਲੇ ਦਿਨੀ ਖੁੱਡੀਆਂ ਸਾਹਿਬ ਨੂੰ ਮਿਲਿਆ ਔਰ ਚੀਫ ਸੈਕਟਰੀ ਸਾਹਿਬ ਨੂੰ ਮਿਲਿਆ। ਉਹਨਾਂ ਨੂੰ ਮਿਲ ਕੇ ਮੈਂ ਕਿਹਾ ਜੀ, ਸਾਡੇ ਕੋਲ ਸਾਡਾ ਆਪਣਾ ਡਾਟਾ ਤਾਂ ਹੈਗਾ, ਬਟ ਕੁਝ ਬੰਦਿਆਂ ਨੇ ਡਾਇਰੈਕਟਲੀ ਬੀਜੀ ਆ, ਕੁਝ ਨੇ ਤੁਹਾਡੇ ਮਹਿਕਮੇ ਕਰਕੇ ਵੀ ਬੀਜੀ ਹੋਊਗੀ।
ਤੇ ਉਹ ਲਿਸਟ ਸਾਨੂੰ ਤੁਸੀਂ ਦਵਾ ਦਿਓ, ਕਿਉਂਕਿ ਉਹਨਾਂ ਨੂੰ ਇਹਨਾਂ ਨੇ ਕੰਪਨਸੇਸ਼ਨ ਵੀ ਦੇਣਾ ਨਾ ਉਹਦਾ 7000 ਰੁਪਏ ਜਾਂ ਕਿੰਨੇ ਹਜ਼ਾਰ ਰੁਪਏ ਕਿੱਲਾ ਝੋਨੇ ਤੋਂ ਮੱਕੀ ਤੇ ਆਉਣ ਤੇ ਬਿਜਲੀ ਦਾ ਬੈਨੀਫਿਟ।
ਤੇ ਇਹਨਾਂ ਕੋਲ ਲਿਸਟ ਆ ਤੇ ਦੇ ਵਰ ਕਾਈਂਡ ਇਨਫ ਕਿ ਸਾਨੂੰ ਲਿਸਟ ਦੇਤੀ। ਲਿਸਟ ਮੈਂ ਮੰਗੀ ਕਾਹਦੇ ਲਈ? ਮੇਰੇ ਵਾਲਾ ਤਾਂ ਹੈਗਾ, ਮੈਨੂੰ ਪਤਾ ਹੈ ਕਿਹੜੀ ਮੰਡੀ 'ਚ ਆਪਾਂ ਉਹਨਾਂ ਦਾ ਪਰਚੇਜ਼ ਸੈਂਟਰ ਖੋਲ੍ਹਣਾ। ਇਹਨਾਂ ਦੀ ਲਿਸਟ ਨਾਲ ਸਾਨੂੰ ਫਾਇਦਾ ਇਹ ਹੋਇਆ ਕਿ ਪੰਜਾਬ ਦੇ ਵਿੱਚ ਸਾਨੂੰ ਕੋਈ ਮਾੜਾ ਨਹੀਂ ਕਹਿ ਸਕਦਾ। ਤੇ ਉਹ ਅਸੀਂ ਪਰਚੇਜ਼ ਹੁਣ ਚਾਲੂ, ਇਕੱਲੇ ਇਕੱਲੇ ਬੰਦੇ ਨੂੰ ਟੈਲੀਫੋਨ ਰਾਹੀਂ ਅਸੀਂ ਬਣਾ ਲਿਆ ਉਹਨਾਂ ਨਾਲ ਕੰਟੈਕਟ, ਔਰ ਉਹਨਾਂ ਨੂੰ ਇਹ ਕਿਹਾ ਕਿ ਭਾਈ ਮੈਂ ਚਾਹਾਂਗਾ ਜੇ ਤੁਸੀਂ ਟੈਲੀਫੋਨ ਨੰਬਰ ਲਿਖ ਦਿਓ ਕਿ ਰਾਣਾ ਸ਼ੂਗਰ ਵੱਲੋਂ ਗੁਰਸੇਵਕ ਸਿੰਘ 987781
7418 ਟੈਲੀਫੋਨ ਨੰਬਰ ਹੈ। ਇੱਕ ਮੈਨੇਜਰ ਦੀ ਡਿਊਟੀ ਲਾਈ ਹੈ ਕਿ ਪਹਿਲੀ ਗੱਲ ਤੇ ਪਰਚੇਜ਼ ਐਜ਼ ਪਰ ਸਪੈਸੀਫਿਕੇਸ਼ਨਸ ਜੋ ਗਵਰਨਮੈਂਟ ਆਫ ਇੰਡੀਆ ਕਹਿੰਦੀ ਹੈ ਕਿ 2400 ਰੁਪਏ MSP ਉਹ ਦਿਆਂਗੇ, ਮੋਇਸਚਰ ਜੋ ਪ੍ਰਸਕ੍ਰਾਈਬਡ ਹੈ ਉਹਦੇ ਹਿਸਾਬ ਨਾਲ ਅਸੀਂ ਉਹ ਮੱਕੀ ਪਰਚੇਜ਼ ਕਰਾਂਗੇ। ਤੇ ਉਹਦੀ ਲਿਫਟਿੰਗ ਦੇ ਤੇ ਉਹਦੇ ਫਾਈਨੈਂਸਿਸ ਦੇ ਅਰੇਂਜਮੈਂਟ ਕਰਨ ਲਈ ਮੰਤਰੀ ਜੀ ਕੋਲ ਗਏ ਸੀਗੇ, ਉਹ ਸਾਰੇ ਹੋ ਗਏ ਆ ਐਂਡ ਅਸੀਂ ਲਿਫਟਿੰਗ ਚਾਲੂ ਕਰ ਰਹੇ। ਕੋਈ ਬੰਦਾ ਵੀ ਇਸ ਨੰਬਰ ਤੇ ਕੰਟੈਕਟ ਕਰਕੇ ਸਾਨੂੰ ਦੱਸ ਸਕਦਾ ਕਿ ਭਾਈ ਮੇਰੇ ਕੋਲ ਮੱਕੀ ਆ ਬਰਸਾਤੀ। 98 77817418, Gursewak Singh. ਇੱਕ ਤਾਂ ਮਕਸਦ ਇਹ ਸੀ। ਦੂਜਾ,
ਇਸੇ ਦੇ ਨਾਲ ਜੁੜਿਆ ਹੋਇਆ ਵਿਧਾਨ ਸਭਾ ਦੇ ਵਿੱਚ ਮਿਸਟਰ ਗੋਇਲ, ਜਿਹੜੇ ਵਜ਼ੀਰ ਨੇ ਇਰੀਗੇਸ਼ਨ ਦੇ, ਸਾਡਾ ਬੰਦਾ ਉਹਦੇ ਪ੍ਰਬੰਧ ਸਾਰੇ ਕਰੇਗਾ। ਉਹ ਘਰੋਂ ਘਰ ਮੇਰੇ ਬੰਦੇ ਜਾਣਗੇ, ਉੱਥੇ ਪੈਂਫਲੇਟ ਤੇ ਮੇਰੀ ਚਿੱਠੀ ਵੀ ਦੇ ਕੇ ਆਉਣਗੇ। ਪਹਿਲੇ ਪਹਿਲੇ ਸਾਲ ਇਹ ਮੈਨੂੰ ਵੀ ਪਤਾ ਸੀਗਾ ਕਿ ਲੱਖਾਂ ਹੈਕਟਰ ਨਹੀਂ ਕਿਸੇ ਨੇ ਬੀਜਣੇ।
ਹਜ਼ਾਰਾਂ ਚ ਹੈ। ਮੈਂ ਤੁਹਾਨੂੰ ਡਿਟੇਲ ਦੇ ਨਹੀਂ, ਮੈਂ ਇੱਦਾਂ ਕਹਿਣਾ ਬੜਾ ਮੁਸ਼ਕਿਲ ਹੈ, ਡਿਟੇਲ ਬਣਾ ਰਿਹਾ। ਚਲੋ ਜੀ, ਜਿਹਨੇ ਮੱਕੀ ਬੀਜੀ ਆ, ਅਸੀਂ ਉਹਦੀ ਮੱਕੀ ਦਾ ਦਾਣਾ ਦਾਣਾ ਚੱਕਾਂਗੇ, MSP ਤੇ ਚੱਕਾਂਗੇ ਔਰ ਘਰੋਂ ਘਰ ਜਾ ਕੇ ਉਹਨੂੰ ਚਿੱਠੀ ਵੀ ਦੇ ਕੇ ਆਉਣਗੇ ਮੇਰੇ ਵੱਲੋਂ ਕਿ ਭਾਈ ਆਹ ਚਿੱਠੀ ਆ, ਗਰੰਟੀ ਆ, 2400 ਰੁਪਏ ਦੇਵਾਂਗੇ ਤੇ ਤੇਰੀ ਮੱਕੀ ਚੱਕਾਂਗੇ, ਫਲਾਨੀ ਮੰਡੀ ਚੋਂ ਚੱਕਾਂਗੇ। ਠੀਕ ਹੈ ਨਾ ਜੀ? ਹਾਲੇ ਸਕੈਟਰਡ ਆ, ਬਹੁਤ ਵੱਡਾ ਏਰੀਆ ਨਹੀਂ। ਲੋਕਾਂ ਨੇ ਟਰਾਈ ਕਰਨੀ ਸੀ, ਉਹਨਾਂ ਨੇ ਟਰਾਈ ਕਰ ਲਈ ਕੁਛ ਨੇ। ਮਤਲਬ ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹਾਂਗਾ ਕਿ 50,000 ਰੁਪਏ ਨੂੰ ਜਿਹੜੀ ਹਰੀ ਮੱਕੀ ਸੀ ਨਾ, ਉਹਨਾਂ ਨੇ ਚਾਰੇ 'ਚ ਸੁੱਟ ਦਿੱਤੀ, ਉਹਦੇ 'ਚ ਉਹਦਾ ਲੱਗਾ ਕੁਝ ਨਹੀਂ ਤੇ 40,000 ਰੁਪਏ ਬਚਤ ਫਿਰ ਵੀ ਹੋ ਗਈ। ਝੋਨਾ ਪਾਲੂਗਾ, ਕਰੂਗਾ, ਹਾਂਜੀ, ਖਾਦ ਪਾਊਗਾ, ਇਹ ਕਰੂਗਾ, ਉਹਨੂੰ 50,000 ਰੁਪਏ ਦੀ ਮੱਕੀ ਮੰਡੀ 'ਚ ਜਾ ਕੇ ਉਹਨੇ ਸੁੱਟਿਆ ਨੇ ਹਰੀ। ਹੁਣ ਉਹ 'ਚ ਅਰਲੀ ਇਹ ਹੁਸ਼ਿਆਰਪੁਰ ਏਰੀਏ 'ਚ ਜ਼ਿਆਦਾ, ਬਲਾਚੌਰ, ਹੁਸ਼ਿਆਰਪੁਰ, ਤੇ ਉਹਦੇ 'ਚ ਉਹ ਵੇਲੇ ਸਿਰ ਆਪਣਾ ਮਟਰ ਜਾਂ ਆਲੂ ਲਾਏਗਾ, ਅਰਲੀ ਆਲੂ। ਕਮਿੰਗ ਬੈਕ ਟੂ ਮੰਤਰੀ ਜੀ ਗੋਇਲ ਸਾਹਿਬ, ਗੋਇਲ ਸਾਹਿਬ ਦੀ ਇੱਕ ਸਟੇਟਮੈਂਟ ਜਿਹੜੀ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਦਿੱਤੀ ਕਿ ਪੰਜਾਬ ਸਰਕਾਰ ਨੇ ਪਿਛਲੀ ਵਾਰ 50-55%, ਕਿੰਨੇ ਪਰਸੈਂਟ ਪਾਣੀ ਯੂਟਿਲਾਈਜ਼ ਕੀਤਾ, ਇਸ ਵਾਰ 74% ਕਰ ਲੈਣਗੇ। ਮੈਂ ਕਹਿੰਦਾ ਕਿ ਇਹ ਪਾਣੀ ਅਸੀਂ 100% ਯੂਟਿਲਾਈਜ਼ ਕਰਦੇ ਸੀਗੇ। ਕਿਵੇਂ ਕਰਦੇ ਸੀਗੇ ਕਿ ਇਦੋਂ ਪਹਿਲਾਂ ਜਿਹੜਾ ਨਰਮਾ ਹੁੰਦਾ ਸੀ ਨਾ ਜੀ, ਉਹਨੂੰ April, ਮਈ, ਜੂਨ ਜਦ ਤੱਕ ਬਰਸਾਤਾਂ ਨਹੀਂ ਆਉਂਦੀਆਂ ਸੀਆਂ, ਅਸੀਂ ਇਹ ਨਹਿਰੀ ਪਾਣੀ ਉਹਦੇ 'ਚ ਇਸਤੇਮਾਲ ਕਰਦੇ ਸੀ। ਕਮੀਆਂ ਉਦੋਂ ਵੀ ਰਹਿੰਦੀਆਂ ਹੋਣਗੀਆਂ, ਮੈਂ ਨਹੀਂ ਕਹਿੰਦਾ, but at the same time
ਮੰਤਰੀ ਜੀ ਦਾ ਵਿਧਾਨ ਸਭਾ ਸਟੇਟਮੈਂਟ ਦੇਣਾ ਕਿ 74% ਪਾਣੀ ਇਸਤੇਮਾਲ ਕਰਾਂਗੇ, ਇਹ ਬੜਾ ਡੇਂਜਰਸ ਆ। ਉਹ ਡੇਂਜਰ ਨਹੀਂ ਮੈਂ ਹੁਣ ਦੱਸਣਾ ਚਾਹੁੰਦਾ, ਆਪਣਾ ਕੇਸ ਵੀਕ ਨਹੀਂ ਕਰਨ ਦੀ ਲੋੜ ਸਾਨੂੰ। ਹੁਣ ਗੱਲ ਇਹ ਆ ਕਿ ਵੀ ਇਹਨੂੰ 100% ਕਿਵੇਂ ਯੂਟਿਲਾਈਜ਼ ਕਰਨਾ ਵਿਦਆਊਟ ਸਪੈਂਡਿੰਗ ਅ ਸਿੰਗਲ ਰੁਪੀ।
ਦੇਖੋ, ਮਾਰਚ ਦੇ ਵਿੱਚ, ਫਰਵਰੀ ਦੇ ਫਸਟ ਵੀਕ 'ਚ ਮੈਂ ਬਰਸਾਤੀ ਮੱਕੀ ਦੇ ਹੱਕ 'ਚ ਆ, ਸਪਰਿੰਗ ਮੱਕੀ ਦੇ ਮੈਂ ਉਲਟ ਆ। ਲੇਕਿਨ ਜੇ ਸਾਡਾ ਪਾਣੀ ਵੇਸਟ ਹੋ ਰਿਹਾ ਤੇ ਸਪਰਿੰਗ ਮੱਕੀ ਜਿਸ ਇਲਾਕੇ ਦੇ ਵਿੱਚ ਪਾਣੀ ਦੀ ਅਵੇਲੇਬਿਲਟੀ ਹੈ ਨਹਿਰੀ ਦੀ, ਵਿਦਆਊਟ
ਯੂਜ਼ਿੰਗ ਦੀ ਟਿਊਬਵੈੱਲ ਵਾਟਰ, ਸਾਨੂੰ ਪਲਾਨ ਕਰਨਾ ਚਾਹੀਦਾ ਕਿ ਵੀ ਇਫੈਕਟਿਵ ਯੂਟਿਲਾਈਜੇਸ਼ਨ ਆਫ ਵਾਟਰ ਹੋਵੇ, ਸਪਰਿੰਗ ਮੱਕੀ ਬੀਜੀ ਜਾਵੇ। ਕਰੀਬ ਕਰੀਬ 95,000 ਤੋਂ ਲੈ ਕੇ 1,10,000 ਰੁਪਏ ਤਾਈਂ ਦਾ ਵੱਟੀ ਹੁੰਦੀ ਹੈ ਜ਼ਿਮੀਂਦਾਰ ਨੂੰ ਸਪਰਿੰਗ ਮੱਕੀ ਦੇ ਵਿੱਚ, 40, 45, 50 ਕੁਇੰਟਲ ਤਾਈਂ ਵੀ ਨਿਕਲਦੀ ਆ। ਸੋ ਸਾਨੂੰ ਪਾਣੀ ਦੀ ਇੱਕ ਇੱਕ ਡ੍ਰੌਪ ਯੂਜ਼ ਕਰਨੀ ਚਾਹੀਦੀ ਆ। ਜ਼ਿਮੀਂਦਾਰ ਦੀ ਕਣਕ ਦੇ ਬਨਿਸਬਤ ਜੇ ਅਸੀਂ ਮੱਕੀ ਬੀਜੀਏ ਤਾਂ ਆਮਦਨ ਦੁੱਗਣੀ ਢਾਈ ਗੁਣੀ ਆ।
ਸੋ ਜਿੱਦਾਂ ਕਿ ਰਾਣਾ ਗੁਰਜੀਤ ਵੱਲੋਂ ਬਰਸਾਤੀ ਮੱਕੀ ਐਮਐਸਪੀ ਦੇ ਉੱਤੇ ਚੱਕਣ ਦਾ ਐਲਾਨ ਕੀਤਾ ਗਿਆ ਸੀ, ਉਹ ਪੂਰਾ ਕਰ ਦਿੱਤਾ ਗਿਆ। ਉਹਨਾਂ ਵੱਲੋਂ ਨੰਬਰ ਵੀ ਜਾਰੀ ਕੀਤਾ ਗਿਆ ਤੇ ਇਸ ਦੇ ਚੱਲਦੇ ਅਸੀਂ ਕਿਸਾਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਲੇ ਗੱਲਬਾਤ ਨਹੀਂ ਹੋਈ, ਪਰ ਕਿਸਾਨਾਂ ਦਾ ਵੀ ਪ੍ਰਤੀਕਰਮ ਜ਼ਰੂਰ ਲਵਾਂਗੇ, ਉਹ ਰਾਣਾ ਗੁਰਜੀਤ ਦੇ ਫੈਸਲੇ ਨੂੰ ਕਿਵੇਂ ਦੇਖਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।